ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ। ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਆਗੇ ਸੁਖ ਗੁਰ ਦੀਆ, ਪਾਛੈ ਕੁਸਲ ਖੇਮ ਗੁਰ ਕੀਆ। ਸਰਬ ਨਿਧਾਨ ਸੁਖ ਪਾਇਆ। ਗੁਰ ਆਪਣਾ ਹਿਰਦੈ ਧਿਆਇਆ। ਆਗੇ ਸੁਖ ਗੁਰ ਦੀਆ, ਪਾਛੇ ਕੁਸਲ ਖੇਮ ਗੁਰ ਕੀਆ। ਸਰਬ ਨਿਧਾਨ ਸੁਖ ਪਾਇਆ। ਗੁਰ ਆਪਣਾ ਹਿਰਦੈ ਧਿਆਇਆ। ਆਪਣੇ ਸਤਿਗੁਰ ਕੀ ਵਡਿਆਈ ਮਨ ਇੱਛੇ ਫਲ ਪਾਈ। ਸੰਤੋ ਦਿਨ ਦਿਨ ਚੜ੍ਹੈ ਸਵਾਈ। ਰਹਾਉ। ਜੀ ਜੰਤ ਸਭ ਭਏ ਦਿਆਲਾ। ਪ੍ਰਭ ਆਪਣੇ ਕਰ ਦੀਨੇ। ਸਹਿਜ ਸੁਭਾਏ ਮਿਲੇ ਗੋਪਾਲਾ। ਨਾਨਕ ਸਾਚ ਪਤੀਨੇ। ਜੀ ਜੰਤ ਸਭ ਭਏ ਦਿਆਲਾ। ਆਪਣੇ ਕਰ ਦੀਨੇ। ਸਹਿਜ ਸੁਭਾਏ ਮਿਲੇ ਗੋਪਾਲਾ। ਨਾਨਕ ਸਾਚ ਪਤੀਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਆਗੇ ਸੁਖ ਗੁਰ ਦੀਆ, ਪਾਛੈ ਕੁਸਲ ਖੇਮ ਗੁਰ ਕੀਆ ਸਰਬ ਧਾਨ ਸੁਖ ਪਾਇਆ, ਗੁਰ ਆਪਣਾ ਹਿਰਦੈ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਹਿ। ਰਹਿਣੀ ਰਹੇ ਸੋਈ ਸੁਖ ਮੇਰਾ, ਉਹ ਸਾਹਿਬ ਮੈਂ ਕਾ ਚੇਰਾ। ਜਾਪੇ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ। ਜਾਬੇ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ। ਵਾਹਿਗੁਰੂ ਸਾਹਿਬ ਜੀ। ਆਥ ਰਾਜੂ ਜਗ ਸ਼ਿਪਾਲ ਬਕਥਨੰ ਸਵਈਆ। ਉਤ ਸੀਸ ਨਿਵਾਏ ਗਏ ਨਿਰਭ ਧਾਮ ਇਤੇ, ਜਦ ਰਾਏ ਦਿੱਲੀ ਮੈਂ ਆਇਓ। ਉਤ ਸੀਸ ਨਿਵਾਏ ਗਏ ਨਿਰਭ ਧਾਮ ਇਤੇ, ਜਦ ਰਾਏ ਦਿੱਲੀ ਮੈਂ ਆਇਓ। ਭੀਮ ਕਹਿਓ ਸਭ ਭੇਦ ਸੋ ਮੈਂ ਬਲ ਜਾਹਿ ਤੇ ਪਾਏ ਕੇ ਛਤਰੈ ਘਾਇਓ।
ਬਿਲਪ ਬੁਲਾਏ ਭਲੀ ਬਿਧ ਸੋ ਫਿਰ ਰਾਜ ਸੂ ਆਓ ਇੱਕ ਜਗ ਮਚਾਇਓ। ਆਰੰਭ ਜਗ ਕੋ ਭਇਓ ਤਾਬੀ ਅਸ ਦੁੰਦਪ ਜੋ ਬਿਜਨਾਥ ਬਜਾਇਓ। ਯੁਧਿਸ਼ਠਰ ਬਾ ਸਭਾ ਅਰਤ ਸਵਈਆ, ਜੋ ਸਭਾ ਦਿਵਜ ਸ਼ਤਰਨ ਕੀ ਪ੍ਰਿਥਮੈ ਨਿਰਪ ਚਾਉ ਕਹਿਓ ਕੌਣ ਮਾਨਿਐ। ਕੋਈ ਲਾਇਕ ਵੀਰ ਇਆਂ ਜੇ ਭਾਲ ਮੈਂ ਕੁੰਕਮ ਅਛਤ ਲਈਐ। ਬੋਲ ਉਠਿਓ ਸਹਿਦੇਵ ਤਬੇ ਬਿਜ ਨਾਇਕ ਲਾਇਕ ਜਾਂ ਚੜਈਐ। ਸ੍ਰੀ ਬਿਜਨਾਥ ਸਾਈ ਪ੍ਰਭ ਹੈ ਕਬ ਸਿਆਪਨੇ ਜੇ ਕੇ ਬਲ ਜਈਐ। ਜਾਏ ਕੀ ਸੇਵ ਸਦਾ ਕਰੀਐ ਮਨ ਔਰ ਨ ਕਾਜਨ ਮੈਂ ਉਰ ਜਈਐ। ਸ਼ੋਰ ਜੰਜਾਲ ਸਭੇ ਗਿਰੇ ਕੇ ਤੇ ਧਿਆਨ ਕੇ ਭੀਤਰ ਚਿੱਤ ਲਗਈਐ। ਜਾਏ ਕੋ ਭੇਦ ਪ੍ਰਾਨਨ ਤੇ ਮਤ ਸਾਧਨ ਵੇਦਨ ਤੇ ਕਛ ਪਈਐ। ਤਾਈ ਕੋ ਸਿਆਪਨੇ ਪ੍ਰਥਮੇ ਉੱਠ ਕੈ ਕਿਉ ਨਾ ਕੁੰਕਮ ਭਾਲ ਲਗਈਐ। ਤਾਈ ਕੋ ਸਿਆਪਨੇ ਪ੍ਰਥਮੇ ਉੱਠ ਕੇ ਕਿਉ ਨਾ ਕੁੰਕਮ ਭਾਲ ਲਗਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।